ਪੰਜਾਬ ਵਿਧਾਨ ਸਭਾ ਸਬਯਕ ਭਾਸ਼ਾ ਦੀ ਵਰਤੋਂ ਕਰਨ ਅਤੇ ਕਾਮਾ ਰੋਲੀ ਪਾਉਣ ਵਾਲਿਆਂ ਦੀ ਤਿੱਖੀ ਆਲੋਚਨਾ ਕਰਦੇ ਨੈਸ਼ਨਲ ਯੂਥ ਪਾਰਟੀ ਪੰਜਾਬ ਦੇ ਪ੍ਰਧਾਨ ਸਰਦਾਰ ਸਤਨਾਮ ਸਿੰਘ ਗਿੱਲ ਨੇ ਕਿਹਾ ਕਿ ਪਵਿੱਤਰ ਸਦਨ ਦੀ ਮਾਣ ਮਰਿਆਦਾ ਦੀ ਉਲੰਘਣਾ ਕਰਨ ਵਾਲਿਆਂ ਨੂੰ ਮੁਅਤਲ ਕੀਤਾ ਜਾਣਾ ਚਾਹੀਦਾ ਉਹਨਾਂ ਨੇ ਕਿਹਾ ਕਿ ਜਿਹੜੇ ਵਿਧਾਇਕ ਬਜਟ ਸੈਸ਼ਨ 'ਚ ਪੰਜਾਬ ਦੇ ਰਾਜਪਾਲ ਬਨਵਾਲੀ ਨਾਲ ਪ੍ਰੋਹਿ ਤੇ ਭਾਸ਼ਣ ਦੀ ਉੱਤੇ ਵਿਗੜ ਪਾਉਣ ਲਈ ਜ਼ਿੰਮੇਵਾਰ ਹਨ ਉਹਨਾਂ ਲੋਕਾਂ ਤੇ ਸੈਸ਼ਨ ਨੂੰ ਫੇਲ ਕਰਨ ਦੀ ਰਚੀ ਸਾਜ਼ਿਸ਼ ਤਹਿਤ ਕਾਰਵਾਈ ਕੀਤੀ ਜਾਵੇਗੀ ਉਹਨਾਂ ਕਿਹਾ ਕਿ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਬਜਟ اجلاس سیشن نو فیل ਕਰਨ والے ذمہ دار ਵਿਧਾਇਕਾਂ ਤੋਂ ਸੈਸ਼ਨ ਤੇ ਆਉਣ ਵਾਲੇ ਖਰਚੇ ਦੀ ਵਸੂਲੀ ਕੀਤੀ ਜਾਵੇਗੀ ਜੀ ਅੱਜ نیشنل ਜੁੱਧ ਪਾਰਟੀ ਪੰਜਾਬ ਦੇ ਪ੍ਰਧਾਨ ਦੇ ਤੌਰ ਤੇ ਮੈਂ ਸਤਨਾਮ ਸਿੰਘ ਗਿੱਲ ਮੇਰੇ ਨਾਲ ओंकार ਸਿੰਘ ਜੀ ਡਿਸਟ੍ਰਿਕਟ ਅਰਦਾਸਪੁਰ ਦੇ ਇੰਚਾਰਜ ਪਾਰਲੀਮੈਂਟ ਹਲਕੇ ਤੋਂ ਔਰ ਸਰਦਾਰ ਸਰਵਰ ਸਿੰਘ ਜੀ ਬਿਆਸ ਜਿਹੜੇ ਸਟੇਟ ਕਿਨੂ ਸਾਡੇ ਸਟੇਟ ਕਮੇਟੀ ਦੇ ਮੈਂਬਰ ਨੇ ਅੱਜ ਅਸੀਂ ਉੱਚੇ ਤੌਰ ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੰਜਾਬ ਵਿਧਾਨ ਸਭਾ ਦੇ ਬਸਟ ਸੈਸ਼ਨ ਦੇ ਦਰਮਿਆਨ ਜਿਸ ਤਰੀਕੇ ਦਾ ਵਰਤਾਰਾ ਹਾਕਮ ਸਰਕਾਰ ਔਰ ਵਿਰੋਧੀ ਧਿਰ ਦੇ ਲੋਕਾਂ ਵੱਲੋਂ ਕੀਤਾ ਗਿਆ ਉਹ ਬਹੁਤ ਨਿੰਦਨਯੋਗ ਹੈ ਅਸੀਂ ਉਹਦੀ ਜਿਹੜੀ ਆ ਆਲੋਚਨਾ ਕਰਦੇ ਆ ਔਰ ਸਪੀਕਰ ਪੰਜਾਬ ਵਿਧਾਨ ਸਭਾ ਨੂੰ ਇੱਕ ਲੈਟਰ ਲਿਖ ਕੇ ਉਹਨਾਂ ਤੋਂ ਮੰਗ ਕਰਦੇ ਆ ਵੀ ਜੋ ਕੁਝ ਵੀ ਵਿਧਾਨ ਸਭਾ ਦੇ ਬਸਟ ਸੈਸ਼ਨ ਦੇ ਦਰਮਿਆਨ ਵਾਪਰਿਆ ਜਿਸ ਤਰੀਕੇ ਦੇ ਨਾਲ ਦੋਵਾਂ ਧਿਰਾਂ ਨੇ ਇੱਕ ਦੂਸਰੇ ਦੇ ਖਿਲਾਫ ਅਮਾਨਮੀ ਵਰ ਵਿਵਹਾਰ ਕੀਤਾ ਔਰ ਭੱਦੀ ਸ਼ਬਦਾਵਲੀ ਵਰਤੀ ਆ ਸਪੀਕਰ ਸਾਹਿਬ ਉਹਨਾਂ ਦੋਵਾਂ ਧਿਰਾਂ ਦੇ ਖਿਲਾਫ ਜਿਹੜਾ ਵਾ ਅਨੁਸ਼ਾਸਨੀ ਕਾਰਵਾਈ ਕਰਨ ਔਰ ਜੋ ਵੀ ਬਜਟ ਨੂੰ ਫੇਲ ਕਰਨ ਦੇ ਲਈ ਜਿਨ੍ਹਾਂ ਨੇ ਹੰਗਾਮਾ ਕੀਤਾ ਭੱਦੀ ਸ਼ਬਦਾਵਲੀ ਵਰਤੀ ਔਰ ਲੋਕਾਂ ਨੂੰ ਨਿਰਾਸ਼ਾਜਨਕ ਸਥਿਤੀ ਦਾ ਸਾਹਮਣਾ ਵੇਖਣ ਨੂੰ ਮਿਲਿਆ ਵਾ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਔਰ ਬਜਟ ਦਾ ਜਿੰਨਾ ਵੀ ਖਰਚਾ 3 ਕਰੋੜ ਪੰਜਾਬ ਦੇ ਲੋਕਾਂ ਦੀ ਜੇਬ ਤੇ ਪੈਣਾ ਉਹ ਇਹਨਾਂ ਵਿਧਾਇਕਾਂ ਤੋਂ ਵਸੂਲਿਆ ਜਾਵੇ ਜਿਨ੍ਹਾਂ ਨੇ ਸਸ਼ਟਾਚਾਰ ਨੂੰ ਦੂਰ ਕਰਦਿਆਂ ਹੋਇਆ ਮਾਨਵੀ ਵਰਤਾਓ ਨੂੰ ਅਡਾਪਟ ਕੀਤਾ ਪੱਦੀ ਸ਼ਖਦਾਵਲੀ ਵਰਤੀ ਕਿਉਂਕਿ ਇਸ ਚੀਜ਼ ਦਾ ਸਪੀਕਰ ਸਾਹਿਬ ਸਾਰੇ ਧਿਆਨ ਰੱਖਣਾ ਚਾਹੀਦਾ ਪੰਜਾਬ ਵਿਧਾਨ ਸਭਾ ਦਾ ਜਿਹੜਾ ਲਾਈਵ ਚੱਲ ਰਿਹਾ ਸੈਸ਼ਨ ਇਹ ਪੂਰੀ ਦੇਸ਼ ਦੁਨੀਆ ਵੇਖਦੀ ਆ ਔਰ ਪੰਜਾਬ ਦੇ ਲੋਕਾਂ ਪ੍ਰਤੀ ਸੂਬੇ ਦੇ ਪ੍ਰਤੀ ਜਿਹੜਾ ਮਾੜਾ ਜਿਹੜਾ ਵਾ ਚਿਹਰਾ ਮੋਹਰਾ ਜਾ ਰਿਹਾ ਵਾ ਸੋ ਸਪੀਕਰ ਸਾਹਿਬ ਮਾਨਜੋ ਅਸੀਂ ਆਪ ਜੀ ਨੂੰ ਹੰਬਲ ਰਿਕਵੈਸਟ ਕਰਦੇ ਆ ਨੈਸ਼ਨਲ ਜੁਨਤ ਪਾਰਟੀ ਆਪ ਜੀ ਨੂੰ ਬੇਨਤੀ ਕਰਦੀ ਆ ਵੀ ਇੱਕ ਤਾਂ ਪੰਜਾਬ ਵਿਧਾਨ ਸਭਾ ਜਿਹੜਾ ਪਵਿੱਤਰ ਸਦਨ ਉੱਚ ਅਜਿਹੇ ਪ੍ਰਸਤਾਵ ਜਿਹੜੇ ਪਾਸ ਕਰਨ ਦੀ ਜਿਹੜੀ ਉਹਨਾਂ ਨੂੰ ਔਨੁਮਤੀ ਦਿੱਤੀ ਜਾਵੇ ਜਿਨ੍ਹਾਂ ਪੰਜਾਬ ਬਹੁਤ ਪੱਖੀ ਵਿਕਾਸ ਹੋ ਸਕੇ ਮੂਰ ਪ੍ਰਗਤੀ ਦੇ ਲਈ ਹੱਥ ਆ ਸਕੇ ਔਰ ਜਿਹੜੀ ਵੀ ਵਿਧਾਨਕਾਰ ਜਿਹੜੀਆਂ ਵੀ ਪਾਰਟੀਆਂ ਦੀ ਰਿਪਰੈਜ਼ੈਂਟੇਟਿਵ ਪੰਜਾਬ ਵਿਧਾਨ ਸਭਾ ਦੇ ਵਿੱਚ ਅਮਾਨਵੀ ਵਰਤਾਓ ਕਰਦੇ ਨੇ ਜਾਂ ਪੱਦੀ ਸ਼ਬਦਾਲੀ ਵਰਤੇ ਆ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਤਾਂ ਕਿ ਪੰਜਾਬ ਵਿਧਾਨ ਸਭਾ ਤੋਂ ਪੰਜਾਬ ਦੇ ਲੋਕਾਂ ਨੂੰ ਔਰ ਪੂਰੇ ਦੇਸ਼ ਨੂੰ ਇੱਕ ਨਵੀਂ ਸੇਧ ਮਿਲ ਸਕੇ ਧੰਨਵਾਦ ਦਰਮਿਆਨ ਜਿਸ ਤਰੀਕੇ ਦਾ ਵਰਤਾਰਾ ਹਾਕਮ ਸਰਕਾਰ ਔਰ ਵਿਰੋਧੀ ਧਿਰ ਦੇ ਲੋਕਾਂ ਵੱਲੋਂ ਕੀਤਾ ਗਿਆ ਉਹ ਬਹੁਤ ਨਿੰਦਨਯੋਗ ਹੈ ਅਸੀਂ ਉਹਦੀ ਜਿਹੜੀ ਆ ਆਲੋਚਨਾ ਕਰਦੇ ਆ ਔਰ ਸਪੀਕਰ ਪੰਜਾਬ ਵਿਧਾਨ ਸਭਾ ਨੂੰ ਇੱਕ ਲੈਟਰ ਲਿਖ ਕੇ ਉਹਨਾਂ ਤੋਂ ਮੰਗ ਕਰਦੇ ਆਂ ਵੀ ਜੋ ਕੁਝ ਵੀ ਵਿਧਾਨ ਸਭਾ ਦੇ ਬਜਟ ਸੈਸ਼ਨ ਦੇ ਦਰਮਿਆਨ ਵਾਪਰਿਆ ਜਿਸ ਤਰੀਕੇ ਦੇ ਨਾਲ ਦੋਵਾਂ ਧਿਰਾਂ ਨੇ ਇੱਕ ਦੂਸਰੇ ਦੇ ਖਿਲਾਫ ਅਮਾਨਮੀ ਵਰ ਵਿਵਹਾਰ ਕੀਤਾ ਔਰ ਭद्दी ਸ਼ਬਦਾਬਲੀ ਵਰਤੀ ਆ ਸਪੀਕਰ ਸਾਹਿਬ ਉਹਨਾਂ ਦੋਵਾਂ ਧਿਰਾਂ ਦੇ ਖਿਲਾਫ ਜਿਹੜਾ ਵਾ ਅਨੁਸ਼ਾਸਨੀ ਕਾਰਵਾਈ ਕਰਨ ਔਰ ਜੋ ਵੀ ਬਜਟ ਨੂੰ ਫੇਲ ਕਰਨ ਦੇ ਲਈ ਜਿਨ੍ਹਾਂ ਨੇ ਹੰਗਾਮਾ ਕੀਤਾ ਪੱਦੀ ਸ਼ਬਦਾਵਲੀ ਵਰਤੀ ਔਰ ਲੋਕਾਂ ਨੂੰ ਨਿਰਾਸ਼ਾਜਨਕ ਸਥਿਤੀ ਦਾ ਸਾਹਮਣਾ ਦੇਖਣ ਨੂੰ ਮਿਲਿਆ ਵਾ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਔਰ ਬਜਟ ਦਾ ਜਿੰਨਾ ਵੀ ਖਰਚਾ 3 ਕਰੋੜ ਪੰਜਾਬ ਦੇ ਲੋਕਾਂ ਦੀ ਜੇਬ ਤੇ ਪੈਣਾ ਉਹ ਇਹਨਾਂ ਵਿਧਾਇਕਾਂ ਤੋਂ ਵਸੂਲਿਆ ਜਾਵੇ ਜਿਨ੍ਹਾਂ ਨੇ ਸਿਸ਼ਟਾਚਾਰ ਨੂੰ ਦੂਰ ਕਰਦਿਆਂ ਹੋਇਆ ਅਮਾਨਵੀ ਵਰਤਾਓ ਨੂੰ ਅਡਾਪਟ ਕੀਤਾ ਪੱਦੀ ਸ਼ਬਦਾਵਲੀ ਵਰਤੀ ਕਿਉਂਕਿ ਇਸ ਚੀਜ਼ ਦਾ ਸਪੀਕਰ ਸਾਹਿਬ ਸਾਰੇ ਇਤਿਆਹ ਰੱਖਣਾ ਚਾਹੀਦਾ ਪੰਜਾਬ ਵਿਧਾਨ ਸਭਾ ਦਾ ਜਿਹੜਾ ਲਾਈਵ ਚੱਲ ਰਿਹਾ ਸੈਸ਼ਨ ਇਹ ਪੂਰੀ ਦੇਸ਼ ਦੁਨੀਆ ਵੇਖਤੀ ਆ ਔਰ ਪੰਜਾਬ ਦੇ ਲੋਕਾਂ ਪ੍ਰਤੀ ਸੂਬੇ ਦੇ ਪ੍ਰਤੀ ਜਿਹੜਾ ਮਾੜਾ ਜਿਹੜਾ ਵਾ ਚਿਹਰਾ ਮੋਹਰਾ ਜਾ ਰਿਹਾ ਵਾ ਸੋ ਸਪੀਕਰ ਸਾਹਿਬ ਮੰਨ ਜੋ ਅਸੀਂ ਆਪ ਜੀ ਨੂੰ ਹੰਬਲ ਰਿਕਵੈਸਟ ਕਰਦੇ ਆ ਨੈਸ਼ਨਲ ਪੁਲਿਸ ਪਾਰਟੀ ਆਪ ਜੀ ਨੂੰ ਬੇਨਤੀ ਕਰਦੀ ਆ ਵੀ ਇੱਕ ਤਾਂ ਪੰਜਾਬ ਵਿਧਾਨ ਸਭਾ ਦਾ ਜਿਹੜਾ ਪਵਿੱਤਰ ਸਦਨ ਉੱਚ ਅਜਿਹੇ ਪ੍ਰਸਤਾਵ ਜਿਹੜੇ ਪਾਸ ਕਰਨ ਦੀ ਜਿਹੜੀ ਉਹਨਾਂ ਨੂੰ ਔਰੁਮਤੀ ਦਿੱਤੀ ਜਾਵੇ ਜਿਨ੍ਹਾਂ ਪੰਜਾਬ ਬਹੁਤਕੀ ਵਿਕਾਸ ਹੋ ਸਕੇ ਮੂਰ ਪ੍ਰਗਤੀ ਦੀਆਂ ਲਈ ਆ ਤੇ ਆ ਸਕੇ ਔਰ ਜਿਹੜੇ ਵੀ ਵਿਧਾਨਕਾਰ ਜਿਹੜੀਆਂ ਵੀ ਪਾਰਟੀਆਂ ਦੇ ਰਿਪਰੈਜ਼ੈਂਟੇਟਿਵ ਪੰਜਾਬ ਵਿਧਾਨ ਸਭਾ ਦੇ ਵਿੱਚ ਅਮਾਨਵੀ ਵਿਰਤਾਉ ਕਰਦੇ ਨੇ ਜਾਂ ਫੱਦੀ ਸ਼ਬਦਾਜੀ ਵਰਤੇ ਆ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਤਾਂ ਕਿ ਪੰਜਾਬ ਵਿਧਾਨ ਸਭਾ ਤੋਂ ਪੰਜਾਬ ਦੇ ਲੋਕਾਂ ਨੂੰ ਔਰ ਪੂਰੇ ਦੇਸ਼ ਨੂੰ ਇੱਕ ਨਵੀਂ ਸਿਹਤ ਮਿਲ ਸਕੇ ਧੰਨਵਾਦ